ਖੋਲ੍ਹ ਬਈ ਗੇਟ। ਅੱਜ ਵਲੌਗ ਸ਼ੁਰੂ ਕਰਾਂਗੇ ਕੋਠੇ ਤੋਂ। ਉਡਾਉਂਦੇ ਆ ਕਬੂਤਰ ਨਵੇਂ ਨਵੇਂ। ਚੱਲਦੇ ਆ ਪਹਿਲਾਂ ਕੋਠੇ ਤੇ। ਚੱਲ ਕੱਢ ਫਿਰ, ਨਵੇਂ ਬੱਚੇ ਦੋਏ ਉਡਾਉਣੇ ਨੇ ਅੱਜ। ਬਾਕੀ ਵੀ ਉਡਾ ਦੇ ਸਾਰੇ ਹੀ ਸਾਲੇ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਅੱਜ ਬਾਈ ਨਵੇਂ ਦੋਏ ਬੱਚੇ ਉਡਾ ਦੇਣੇ ਨੇ ਆਪਾਂ ਨੇ, ਹਰਾ ਬੋਟਾ, ਗੁਲਾਬੀ ਬੋਟਾ, ਤੇ ਨਾਲ 8-10 ਕਬੂਤਰ ਹੋਰ ਉਡਾਵਾਂਗੇ। ਅੱਜ ਉੱਪਰੋਂ ਵਲੌਗ ਸ਼ੁਰੂ ਕਰਨਾ, ਫਿਰ ਥੱਲੇ ਥੁੱਲੇ ਵੀ ਦਿਖਾਵਾਂਗੇ ਤੁਹਾਨੂੰ ਜਾ ਕੇ। ਤੇ ਕਮੈਂਟ ਪੜ੍ਹ ਕੇ ਸੁਣਾਉਣਾ ਮੈਂ ਬਾਅਦ ਚ ਵੀਰਾਂ ਦੇ, ਜਿਹੜੇ ਜਿਹੜੇ ਵੀਰ ਨੇ ਕਮੈਂਟ ਕਰੇ ਆ। ਤੇ ਉਹ ਦੇਖੋ, ਇੱਕ ਟੈਂਕੀ ਤੇ ਬੈਠਾ, ਇੱਕ ਆਹ ਉੱਡਦਾ, ਦੂਜਾ ਵੀ ਆਹ ਉੱਡਦਾ, ਦੋ ਆਹ ਉੱਡਦੇ ਨੇ ਤੇ ਉੱਪਰ ਵੀ ਇੱਕ ਅੱਧਾ ਖੜਾ ਹੋਊਗਾ। ਕੱਢ ਲੈ, ਕੱਢ ਲੈ ਬਾਹਰ। ਕਿਹੜੇ ਕਿਹੜੇ ਫੜੇ ਆ? ਦੋਏ ਨਵੇਂ ਬੱਚੇ, ਇੱਕ ਅੱਛਾ ਹਰੀ ਬੋਤਲ ਵਾਲਾ। ਚੱਲ ਛੱਡ। ਨਾ, ਇਹਦੇ ਨਾਲ ਗੁਲਾਬੀ ਨੂੰ ਉਡਾ। ਲਿਆ ਦੂਜਾ ਮੈਨੂੰ ਫੜਾ ਦੇ, ਹਰੇ ਬੋਟੇ ਵਾਲਾ।
ਡਾਵਾਂ ਵੀ, ਛਤਰੀ ਤੇ ਨਹੀਂ ਬਿਠਾਉਣੇ।
ਹਾਂ, ਉਡਾ, ਦੇਖਦੇ ਆ ਉੱਡਦਾ, ਕਿਆ ਚੱਕਰ ਹੈ ਇਹਦਾ। ਚੱਲ ਬਈ ਚੱਲ, ਦੂਏ ਕੱਢ ਲੈ ਛੇਤੀ, ਕੱਢ ਲੈ ਵੀਰੇ ਛੇਤੀ ਭੱਜ ਕੇ। ਲਓ ਵੀ ਹੋ ਗਿਆ ਕੈੜਾ। ਲੈ, ਆ ਗਿਆ, ਆ ਗਿਆ, ਟਾਂਗੀ ਤੇ ਆ ਗਿਆ। ਚੱਲ ਫਿਰ ਤੂੰ ਵੀ। ਆਹ ਬਹੁਤ ਗਲਤ ਗੱਲ ਹੈ ਯਾਰ, ਜਿਹੜੇ ਜਾਲ ਤੋਂ ਗਿਰ ਕੇ ਬਾਅਦ ਚ ਟਾਂਗੀ ਤੇ ਜਾਂਦੇ ਨੇ ਨਵੇਂ। ਪਤਾ ਨਹੀਂ ਹੁਣ ਜਾਲ ਦਾ ਸੁੱਖ ਹੈ ਜਾਂ ਜਾਲ ਦਾ ਪੰਗਾ ਹੈ। ਹੋ ਗਿਆ ਟਾਂਗੀ ਤੇ। ਇਹਨਾਂ ਨੂੰ ਵੀ ਟਾਂਗੀ ਤੇ ਹੀ ਛੱਡੀਂ ਹਲੇ। ਚੱਲ, ਇੱਕ, ਤਿੰਨ ਉੜ ਗਏ, ਤਿੰਨ ਟਾਂਗੀ ਤੇ ਬੈਠੇ ਆ ਨਾ। ਕੱਢੀ ਚੱਲ ਹੁਣ। ਇਹ ਤਾਂ ਹੋ ਗਏ ਤਿੰਨੇ ਕਾਇਮ ਹੈ। ਕੱਢ ਦੇ, ਕੱਢ ਦੇ, ਕੱਢ ਦੇ। ਚੱਲ ਬਈ, ਕਾਲੀ ਕੱਛ ਗੁਲਾਬੀ, ਨਾ, ਗੁਲਾਬੀ ਕੱਛ ਕਾਲੀ ਪੂੰਛ। ਚੱਲ ਵੀ, ਹਰਾ ਪੋਟਾ, ਗੁਲਾਬੀ ਡੰਡਾ ਤੇ ਹਰਾ ਡੰਡਾ। ਇਹ ਬੈਠ ਗਿਆ ਟਾਂਗੀ ਤੇ। ਚਾਰ ਉੜ ਗਏ, ਚਾਰ ਬੈਠੇ ਆ ਟਾਂਗੀ ਤੇ, ਹਨਾ? ਹੋਰ ਵੀ ਉਡਾਉਣੇ ਆ? ਉਹਦਾ ਭਾਈ ਹਰੀਆਂ ਲਾਈਨਾਂ ਵਾਲਾ, ਉਹ ਵੀ ਕੱਢ। ਤੇ ਜਦ ਨੂੰ ਮੈਂ ਵੀਰਾਂ ਦੇ ਕਮੈਂਟ ਪੜ੍ਹ ਕੇ ਸੁਣਾਉਣਾ ਤੁਹਾਨੂੰ, ਠੀਕ ਆ, ਜਿਹੜੀ ਕੱਲ੍ਹ ਵਾਲੀ ਵੀਡੀਓ ਤੇ। ਇੱਕ ਮਿੰਟ, ਮੈਨੂੰ ਦੂਜਾ ਫੋਨ ਕੱਢ ਲੈਣ ਦਿਓ, ਕਿਉਂਕਿ ਇੱਕਣ ਨਾਮ ਯਾਦ ਨਹੀਂ ਰਹਿੰਦੇ। ਹਰੀਆਂ ਲਾਈਨਾਂ ਵਾਲਾ ਵੀ ਛੱਡਤਾ ਬਾਈ। ਖੜ੍ਹ ਜਾਓ, ਖੜ੍ਹ ਜਾਓ, ਇੱਧਰ ਹੋਰੇ ਕੁਛ ਚੱਲ ਪਿਆ ਦਾ। ਇੱਕ ਮਿੰਟ ਬਾਈ, ਮੈਂ ਕਮੈਂਟ ਸੁਣਾਉਣਾ ਪੜ੍ਹ ਕੇ।
ਤੇ ਸਭ ਤੋਂ ਫਸਟ ਕਮੈਂਟ ਆਇਆ ਵੀਰ ਦਾ ਜਸਵੰਤ ਭੁੱਲਰ ਦਾ, ਜਿਹੜਾ ਪਿੰਨ ਕਰਿਆ ਹੋਇਆ ਮੈਂ। ਅੱਗੇ ਜਗਦੀਪ ਭੁੱਟਾ ਬਾਈ, ਕਪਤਾਨ ਦੁਬਈ ਵੀਰਾ, ਸਤਵਿੰਦਰ ਸਿੰਘ 3888 ਤੇ ਜਗਦੀਪ ਭੁੱਟਾ, ਰਮਨ ਧਾਲੀਵਾਲ ਵੀਰਾ, ਬੱਬੂ ਕੌਸ਼ਿਕ, ਕਿੰਗਪ੍ਰੀਤ ਪ੍ਰੀਤ 4753। ਇਹ ਵੀਰਾ ਕਹਿੰਦਾ ਸੈਰਲੈਕ ਪਾਊਡਰ। ਵੀਰੇ, ਸੈਰਲੈਕ ਪਾਊਡਰ ਜਿਹੜਾ ਆਪਾਂ ਜਵਾਕਾਂ ਨੂੰ ਫਸਟ ਸਟੇਜ ਦਿੰਨੇ ਆ ਨਾ, ਉਹ ਲਿਆਂਦਾ ਹੋਇਆ ਬੱਚਿਆਂ ਨੂੰ, ਠੀਕ ਹੈ। ਤੇ ਹੋਰ ਕਮੈਂਟ ਬਾਈ ਦਾ ਸੁੱਖ ਸ਼ਰਮਾ 1599 ਵੀਰਾ, ਇਹ ਗੁੱਸਾ ਕਰ ਗਿਆ ਤਾ ਥੋੜ੍ਹਾ ਜਿਹਾ, ਗੁੱਸਾ ਨਹੀਂ, ਚਲੋ ਉਹ ਤਾਂ ਗੱਲਬਾਤ ਸੀ ਸਾਡੀ ਕੋਈ ਕਬੂਤਰਾਂ ਬਾਰੇ। ਮਨਪ੍ਰੀਤ ਸਿੰਘ S8D ਤੇ ਵੀਰਾ ਸੁੱਖੀ ਸਿੰਘ ਬਰਡਜ਼ ਲਵਰ। ਤੇ ਬਾਈ ਪੁੱਛਦਾ ਹੁੰਦਾ, ਬਾਈ ਜੱਸਾ ਕੀ ਲੱਗਦਾ ਤੁਹਾਡਾ? ਤੇ ਵੀਰੇ ਜੱਸਾ ਮੇਰਾ ਭਤੀਜਾ ਲੱਗਦਾ, ਗੁਰੀ ਵੀ ਮੇਰਾ ਭਤੀਜਾ ਲੱਗਦਾ। ਤੇ ਕਬੂਤਰ ਉੜ ਗਏ। ਜੱਸੇ, ਇਹਨਾਂ ਨੂੰ ਉਡਾ ਦਿੰਦਾ ਬਾਈ। ਹਾਂ, ਤੇ ਬਾਕੀ ਜਿਵੇਂ ਜਿਵੇਂ ਕਮੈਂਟ ਆਈ ਜਾਣਗੇ, ਆਪਾਂ ਪੜ੍ਹ ਕੇ ਸੁਣਾਈ ਜਾਵਾਂਗੇ ਸਾਰਿਆਂ ਦੇ। ਤੇ ਪਿੰਨ ਵੀਰੇ ਇੱਕ ਬੰਦੇ ਦਾ ਹੀ ਹੁੰਦਾ ਹੈ ਨਾ, ਪਿੰਨ ਵੀ ਕਰ ਦਿਆ ਕਰਾਂਗੇ, ਕੋਈ ਚੱਕਰ ਨਹੀਂ, ਇੱਥੇ ਕਿਹੜਾ ਆਪਾਂ ਨੂੰ ਕੋਈ ਉਹ ਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਉੱਡਦੇ ਨੇ ਹੁਣ। ਉਡਾ ਇਹਨਾਂ ਨੂੰ। ਚਲੋ, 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 ਜਾਣ ਦੇ, ਜਾਣ ਦੇ, ਜਾਣ ਦੇ। ਹਰੇ ਪੋਟੇ ਵਾਲੇ ਨੇ ਇੱਕ ਵੀ ਘੇਰਾ ਨਹੀਂ ਕੱਢਿਆ ਹਾਲੇ, ਇਹਨੂੰ ਕੱਢਣ ਦੇ ਇੱਕ ਅੱਧਾ। ਇਹ ਬਾਂਸ ਚੱਕ ਲਾ, ਬਾਂਸ ਚੱਕ ਲਾ। ਕੋਈ ਨਹੀਂ, ਕੋਈ ਨਹੀਂ। ਹਾਂ, ਪੋਟੇ ਵਾਲਾ ਕੱਢ ਰਿਹਾ, ਗੁਲਾਬੀ ਪੋਟੇ ਵਾਲਾ। ਛਤਰੀ ਵਾਲੇ ਥੱਲੇ ਰੱਖ ਦੇ। ਚੱਲ, ਇਹ ਨਿਆਣਾ ਹੈ ਬੱਚਾ, ਹਨਾ? ਉਹ ਤਾਂ ਹੋ ਗਿਆ ਕਾਇਮ। ਇਹ ਕਦੇ ਉਡਾਇਆ ਨਹੀਂ ਨਾ ਆਪਾਂ ਨੇ। ਉਹ ਇਹ ਜਾਲ ਤੇ ਬੈਠਦਾ ਇਹ ਜੱਸੇ, ਬਾਹਲਾ ਛੋਟਾ ਏ। ਆਹ ਦੇਖ ਲਓ, ਆਹ ਤਾਂ ਹੋ ਗਿਆ ਕਾਇਮ, ਲੈ ਚੜ੍ਹ ਗਿਆ ਉੱਪਰ। ਹੁਣ ਟਾਂਗੀ ਲਾ ਲਾ ਵੀਰੇ। ਕਿੱਥੇ ਗਿਆ? ਕਿੱਧਰ ਆ ਗਿਆ? ਨਿਕਲਿਆ ਹੀ ਨਹੀਂ ਇਹ ਤਾਂ। ਚੱਲ ਤੂੰ ਉਹਦੀ ਛੱਡ। ਤੇ ਗੁਲਾਬੀ ਪੋਟੇ ਵਾਲਾ ਬਾਈ ਆ ਫਿਰਦਾ। ਕੋਈ ਨਹੀਂ, ਕੋਈ ਨਹੀਂ। ਆਹ ਸੋਹਣੇ ਘੇਰੇ, ਖੜ੍ਹ ਜਾ, ਕੱਢ ਲੈਣ ਦੇ ਹੁਣ 2-4 ਮਿੰਟ ਘੇਰੇ। ਉਹ ਕੱਢ, ਕਬੂਤਰ ਕੱਢ ਕੋਈ ਅੰਦਰੋਂ, ਕਿਹੜਾ ਬੈਠੂਗਾ ਇਹਦੇ ਪਰ। ਹਾਂ, ਆ ਟਾਂਗੀ ਤਾਂ ਲਾ ਦੇ, ਟਾਂਗੀ ਲਾ ਦੇ, ਜੇ ਬਹਿਣਾ ਹੋਊ ਬਹਿ ਜਾਊਗਾ। ਆਹ ਤਾਂ ਉੱਚੇ ਚੜ੍ਹ ਗਏ ਬਾਈ ਸਾਰੇ ਹੀ। ਤੇ ਬੱਚਾ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਲੈ, ਕੱਢ ਗਿਆ ਇਹ ਨਜ਼ਾਰੇ ਨਾਲ ਘੇਰੇ। ਬਸ ਹੁਣ ਕੋਠੀ ਕੂਠੀ ਤੇ ਬਹਿਣ ਦੇ ਹਟ ਜੂਗਾ। ਇਹਨਾਂ ਨੂੰ ਦੁਬਾਰਾ ਛੇੜ ਕੇ ਦੇਖਾਂਗੇ ਬਾਈ। ਉਹ ਤਾਂ ਉਹ ਉੱਡਦੇ ਨੇ, ਉੱਚੇ ਚਲੇ ਗਏ। ਤੇ ਦੋ ਕਬੂਤਰ ਨਵੇਂ ਆਏ ਹੋਏ ਨੇ ਪਿੰਡ। ਇੱਕ ਤਾਂ ਕੱਟ ਜਿਹਾ ਕਿ ਜਿਹੜੇ ਕਲੀਆਂ ਝਾੜੀਆਂ ਹੋਈਆਂ, ਦੇਖੋ ਕਿੰਨੀ ਤੇਜ਼ ਫਿਰਦਾ। ਆਹ ਦੇਖੋ, ਦੋਏ ਕਾਲੇ ਟੂਸੇ ਆ ਇਹਦੇ। ਉਹ ਜਾਂਦਾ।
ਤੇ ਇੱਕ ਆਹ ਤਾਂ ਹੋਰ ਹੈ, ਉਹ ਕਿੱਥੇ ਗਿਆ ਸਾਡਾ? ਉੱਧਰ ਗਾਇਬ ਜਿਹਾ ਹੋ ਗਿਆ ਲਾਲ ਪੂੰਛ ਦਾ। ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਜੇ ਇੱਧਰ ਆ ਗਿਆ। ਆਹ ਤਾਂ ਕਿਸੇ ਹੋਰ ਦੇ ਆਹ, ਮੈਨੂੰ ਲੱਗਦਾ ਗੱਗੀ ਦੇ ਉੱਡਦੇ ਨੇ ਦੋ। ਆਪਣੇ ਵਾਲੇ ਆਹ ਫਿਰਦੇ ਨੇ। ਪੰਜ, ਛੇ, ਸੱਤ, ਟਟੀਰੀ ਅੱਠ। ਸੱਤ ਕਬੂਤਰ ਉੱਡਦੇ ਨੇ ਆਪਣੇ, ਆਹ ਦੇਖੋ। ਠੀਕ ਹੈ, ਉਹ ਆ ਫਿਰਦਾ ਕਬੂਤਰ ਜਾਂਦਾ, ਆਹ ਦੇਖੋ। ਐਕਣੇ ਫਿਰਦਾ ਨੀਵਾਂ ਨੀਵਾਂ ਜਿਹਾ, ਕਦੇ ਟਾਵਰ ਵੱਲ ਕਦੇ ਇੱਧਰ। ਤੇ ਆਹ ਤਾਂ ਹਲੇ ਉੱਚੇ ਲੱਗ ਗਏ, ਥੋੜ੍ਹੇ ਜਿਹੇ ਨੀਵੇਂ ਆਏ ਤਾਂ ਫਿਰ ਆਹ ਛੇੜਾਂਗੇ ਆਪਾਂ ਬੱਚੇ। ਆ ਵੀ ਆ ਗਏ ਬਾਈ ਹੁਣ ਨੀਵੇਂ, ਹੁਣ ਇਹਨਾਂ ਦੇ ਘੇਰੇ ਕਢਾ ਲਈਏ ਆਪਾਂ। ਚਲੋ ਚਲੋ, ਹੋ ਜਾਓ ਕਿਹੜੇ। ਡੰਡੇ ਨਾਲ ਉਡਾਏਗਾ? ਅੱਛਾ ਹਾਂ, ਇੱਥੇ ਖੜਾ ਕਰ ਦੇ ਡੰਡਾ। ਜਾਲ ਦਾ ਯਾਰ ਬੜਾ ਗਲਤ ਕੰਮ ਹੋਇਆ ਹੋਇਆ। ਚੱਲ ਚੱਲ ਚੱਲ, ਉੜ ਗਏ। ਜੇ ਪੋਟੇ ਵਾਲਾ ਬੈਠ ਗਿਆ ਤਾਂ ਸਮਝ ਲਾ ਉਹਨੇ ਬਹਿ ਜਾਣਾ, ਜੇ ਗੁਲਾਬੀ ਵਾਲਾ ਬੈਠ ਗਿਆ। ਹਰੇ ਵਾਲਾ ਵੀ ਹੋ ਗਿਆ, ਉੜ ਗਏ ਦੋਏ। ਚਲੋ ਚਲੋ ਚਲੋ, ਪੰਜ ਸੱਤ ਘੇਰੇ ਕੱਢ ਆਵੇ। ਉਹ ਥਾ, ਉਹ ਗਿਰ ਗਿਆ ਤਾ, ਗਿਰ ਗਿਆ ਤਾ, ਦਰਖਤ 'ਚ ਗਿਰ ਗਿਆ ਤਾ ਬਾਈ। ਕਿਆ ਗਿਰ ਗਿਆ? ਆ ਗਿਆ, ਆ ਗਿਆ। ਉਹ ਦਰਖਤ 'ਚ ਗਿਰ ਗਿਆ ਤਾ ਉੱਥੇ ਸਾਲਾ। ਆ ਬਹਿ ਗਿਆ, ਦੇਖ ਲਓ, ਮਾਰਦਾ ਬਾਜ਼ੀਆਂ। ਟਾਂਗੀ ਲਾ ਦੇ ਇਹਨੂੰ ਇੱਕਣੇ ਨੇ ਬਹਿਣਾ ਨਹੀਂ, ਛੋਟਾ ਹੈ, ਬਾਹਲਾ ਛੋਟਾ ਹੈ। ਉਹ ਤਿੱਖਾ ਹਲੇ। ਆ ਵੀ ਖਿੰਡ ਗਏ ਆਲੇ ਦੁਆਲੇ ਨੂੰ ਸਾਲੇ। ਇੱਕ ਨਹੀਂ ਆਉਂਦਾ ਜੱਸੇ। ਹਾਂ। ਲਓ ਜੀ ਮਿੱਤਰੋ, ਜਾਲ ਦੀ ਵੀ ਅੱਜ ਚੰਗੀ ਤਰ੍ਹਾਂ ਕਰਤੀ ਸਫਾਈ ਤੇ ਕਬੂਤਰ ਵੀ ਆ ਗਏ, ਬੱਚਾ ਵੀ ਟਾਂਗੀ ਤੇ ਆ ਗਿਆ ਦੂਜਾ, ਇਧਰੋਂ ਦਿਖਦਾ ਨਹੀਂ ਹੈਗਾ। ਚਲੋ ਚਲੋ ਚਲੋ, ਸਾਰੇ ਇੱਥੇ ਇਕੱਠੇ ਹੋ ਗਏ। ਆ ਉੜ ਗਿਆ ਓਏ ਗੁਲਾਬੀ ਪੋਟੇ ਵਾਲਾ ਬੱਚਾ ਨਵਾਂ। ਉਹ ਦੇਖ ਕਿੱਥੇ ਖੜੇ ਆ ਜਾ ਕੇ, ਉਹ ਦੇਖ, ਉਹ ਜਾਂਦਾ। ਆ ਚਲੇ ਗਿਆ ਬਈ ਨਵਾਂ ਬੱਚਾ, ਦੇਖੋ ਕਿੱਥੇ ਫਿਰਦਾ। ਆ ਦੇਖੋ, ਚੱਲ ਚੱਲ ਚੱਲ, ਕੋਈ ਨਹੀਂ, ਚੱਲ। ਇਹਨਾਂ ਦੇ ਸਹਾਰੇ ਜੇ ਨਾਲੇ ਚਲੇ ਗਿਆ ਉੱਪਰ ਉਹ। ਚੱਲ ਵਧੀਆ, ਸੋਹਣੇ ਘੇਰੇ ਜੇ ਕੱਢ ਕੇ ਆ ਕੇ ਬਹਿ ਜੂਗਾ। ਆ ਗਿਆ, ਆ ਦੇਖੋ, ਆ ਫਿਰਦਾ ਗੁਲਾਬੀ ਪੋਟਾ। ਬਾਕੀ ਆ ਫਿਰਦੇ ਨੇ ਪੰਜ, ਛੇ, ਸੱਤਵਾਂ ਆ ਫਿਰਦਾ। ਕਰਦੇ ਇਸੇ ਕਰਦੇ ਸਫਾਈ ਬਾਈ।
ਓਕੇ ਰਿਪੋਰਟ ਦਾ ਬਾਈ। ਹਲੇ ਬੱਚਾ ਕਬੂਤਰ ਕੱਢ ਤੇ ਜਾਲ 'ਚ ਤਾਂ ਕਿ ਉੱਧਰ ਨਾ ਜਾਵੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹੁਣ ਜਾਲ ਤੇ ਨਾ ਬਹਿ ਜਾਵੇ ਆ ਕੇ। ਇਹ ਕਿੱਥੇ ਗਿਆ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਇਹ ਆ ਗਿਆ, ਬਹਿ ਗਿਆ ਟਾਂਗੀ ਤੇ। ਚੱਲ ਨਿਬੜਿਆ ਕੰਮ। ਤੇ ਆ ਵੀ ਆ ਗਏ ਦੋ, ਆ ਗਏ ਤਿੰਨ, ਪੰਜ ਤੇ ਦੋ ਆ ਉਹ ਸੱਤ। ਸੱਤ ਕਬੂਤਰ ਆ ਗਏ। ਉਹ ਬੱਚਾ ਉਹ ਬੈਠਾ ਬਾਈ, ਇਹ ਆ ਬੈਠਾ, ਉਹ ਦੇਖੋ। ਤੇ ਜਿਹੜਾ ਨਵਾਂ ਆਇਆ ਹੋਇਆ ਇੱਕ ਉਹ ਟੈਂਕੀ ਤੇ ਬੈਠਾ, ਇੱਕ ਉੱਡਦਾ ਫਿਰ ਰਿਹਾ ਹਲੇ। ਚੱਲ ਇਹ ਤਾਂ ਜੈਸੇ ਹੋ ਗਿਆ ਓਕੇ ਰਿਪੋਰਟ। ਪਾਣੀ ਪੂਣੀ ਪਾਤਾ ਇਹਨਾਂ ਨੂੰ? ਪਾਣੀ ਵੀ ਪਾ ਦੇ। ਹਾਂ, ਲਓ ਵੀ ਕੁੰਡੀ ਵੀ ਧੋਤੀ, ਤਾਜ਼ਾ ਪਾਣੀ। ਬੱਚੇ ਵੀ ਆ ਗਏ ਦੋਏ, ਇੱਕ ਲਾਲ ਸਿਰਾ ਵੀ ਆ ਗਿਆ, ਬਾਕੀ ਰਹਿ ਗਏ 6-7 ਕਬੂਤਰ। ਦਾਣੇ ਵੀ ਪਾਤੇ, ਜਾਲ ਦੀ ਸਫਾਈ ਵੀ ਹੋ ਗਈ। ਬਸ ਹੁਣ ਆਪਾਂ ਤਾਰ ਕੇ ਥੱਲੇ ਚੱਲਦੇ ਆਂ। ਖੋਲ੍ਹਦੇ ਖੋਲ੍ਹਦੇ ਗੇਟ ਬੱਚੇ ਥੱਲੇ ਆ ਗਏ ਬਾਈ, ਇਹ ਦੇਖ ਕੇ ਦਾਣੇ ਖਾਂਦਿਆਂ ਨੂੰ। ਆ ਤਾਂ ਗਿਆ ਅੰਦਰ, ਉਹਨਾਂ ਦੇ ਇੱਧਰ ਆ ਨਹੀਂ ਹੋਣਾ। ਕਿਆ ਫੜੇਗਾ? ਆ ਜਾਓ, ਆ ਜਾਓ ਭਾਈ, ਹੁਣ ਤੁਸੀਂ ਵੀ ਟਾਈਮ ਨਾਲ। ਇੱਧਰ ਨਿਕਲਣੇ ਨਹੀਂ, ਜਾਂ ਤਾਂ ਗੇਟ ਨਾਲ ਲਾਉਂਦਾ ਬਿਲਕੁਲ। ਆ ਵੀ ਆ ਗਿਆ ਰੰਗੀਲਾ, ਆ ਜਾ, ਆ ਜਾ, ਆ ਜਾ। ਹੁਣ ਉਡਾ ਨਾ ਦਈਂ ਡਰਾ ਕੇ। ਸਕੀਮਾਂ ਦੇਖੋ ਕਿਹੜੀਆਂ ਲਾਉਂਦਾ ਜੱਸਾ। ਚੱਲ ਫੜ ਲਏ ਦੋਏ ਬੱਚੇ, ਛੱਡ ਦੂਗਾ ਅੰਦਰ ਇਹ। ਚੱਲ ਆਪਣੀ ਟੈਨਸ਼ਨ ਵਾਲੀ ਗੱਲ ਮੁੱਕੀ, ਬਾਕੀਆਂ ਨੇ ਤਾਂ ਚੱਲ ਆਏ ਜਾਣਾ। ਆ ਤਾਂ ਆ ਗਿਆ ਸਪੇਅਰ ਤੇ ਰੰਗੀਲਾ, ਉਹ ਚਾਰੇ ਉੱਚੇ ਨੇ, ਪੰਜਵਾਂ ਅੰਦਰ ਵੜ ਗਿਆ, ਨਾ ਸੱਤਵਾਂ ਅੰਦਰ ਵੜ ਗਿਆ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤਿੰਨ ਆ ਗਏ, ਤਿੰਨ, ਤੇ ਚੌਥਾ ਵੀ ਆ ਗਿਆ ਹਰੀ ਬੋਤਲ ਵਾਲਾ। ਚਾਰ, ਇੱਕ ਅੰਦਰ ਵੜ ਗਿਆ, ਦੋਏ ਬੱਚੇ ਅੰਦਰ ਵੜ ਗਏ, ਸੱਤ ਤੇ ਦੋ ਰਹਿ ਗਏ। ਦਾਣੇ ਵੀ ਚੁੱਕ ਲਏ, ਹੋਰ ਦਾਣੇ ਪਾ ਹੋਣਗੇ ਇਸੇ, ਹਨਾ। ਤੇ ਆ ਗਿਆ, ਦੋ ਰਹਿ ਗਏ ਬਸ, ਸਪੇਅਰ ਤੇ ਹਰੇ ਡੰਡਿਆਂ ਵਾਲਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਡੰਡੇ ਵਾਲਾ ਵੀ ਆ ਗਿਆ, ਰਹਿ ਗਿਆ ਸਪੇਅਰ। ਸਪੇਅਰ ਆ ਤਾਂ ਰਿਹਾ ਪਰ ਲੱਛਣ ਜੇ ਖੰਡਾਉਂਦਾ ਇਹ। ਇਹ ਕਰਦਾ ਚੌੜ। ਓਹੋ, ਆ ਗਿਆ। ਜੱਸੇ, ਕਰ ਲਾ ਵੀਰੇ ਅੰਦਰ ਹੀ, ਨਹੀਂ ਗੜਬੜ ਹੋ ਜੂਗੀ। ਮੈਨੂੰ ਲੱਗਦਾ ਉਹਨਾਂ ਚੋਂ ਬਾਹਰ ਨਿਕਲਣਗੇ ਕਿਤੇ। ਉਹੀ ਕੰਮ ਹੋ ਗਿਆ ਨਾ, ਦੇਖੀ ਜਾਉਂਗੇ ਬੈਠੇ। ਚੱਕੋ ਮੇਰੇ, ਨਹੀਂ ਨਹੀਂ, ਸਾਫ਼ ਐਨ ਸਾਰੇ ਹੋ ਗਏ ਬਾਈ ਅੰਦਰ। ਤੇ ਹੁਣ ਚੱਲਦੇ ਆਂ ਆਪਾਂ ਥੱਲੇ ਨੂੰ, ਥੱਲੇ ਕਬੂਤਰਾਂ ਨੂੰ ਦਈਏ ਚੋਗਾ ਚੂਗਾ ਬੱਚਿਆਂ ਨੂੰ, ਤੇ ਕਬੂਤਰਾਂ ਨੂੰ ਪਾਈਏ ਦਾਣੇ। ਨੂਰੀ ਨਵ੍ਹਾਈ ਐ, ਨੂਰੀ ਦੇ ਕਰੀਏ ਦਰਸ਼ਨ। ਚੱਲਦੇ ਆਂ ਹੁਣ ਥੱਲੇ ਨੂੰ।
ਅਜੇ ਦਾਣੇ ਵੀ ਖਾਧੇ ਨੇ ਦੋਵਾਂ ਨੇ।
ਕਿੰਨੇ ਕਿੰਨੇ ਕੁ?
ਖਾਸੇ ਨੇ।
ਫਿਰ ਚੋਗਾ ਦੇ ਹੋ।
ਪਾਣੀ ਦੇ ਦਿਓ, ਮੈਂ ਤਾਂ ਕਹਿੰਦਾ।
ਪਾਣੀ ਦੇ ਦਿਖਾਈ ਤਾਂ ਕਿੰਨੇ
ਇਹਨੂੰ ਚੋਗਾ ਦੇ ਦਿਓ, ਇਹ ਚ ਦਾਣੇ ਹੈਗੇ ਨੇ।
ਆ ਤਾਂ ਬਹੁਤ ਦਾਣੇ ਨੇ ਓਏ।
ਇਹ 'ਚ ਵੀ ਖਾਧੇ।
ਆ ਵੀ ਫੁੱਲ ਪਿਆ ਅੱਜ ਤਾਂ। ਇਹਨਾਂ ਨੂੰ ਪਾਣੀ ਦੇ ਦਿੰਨੇ ਆ ਨਾ।
ਹਾਂ ਜੀ।
ਚੋਗਾ ਅੱਜ ਰਹਿਣ ਦਿੰਨੇ ਆ। ਖੜ ਜਾ ਇੱਕ ਮਿੰਟ, ਦੇ ਦਈਏ ਬਾਈ ਪਾਣੀ ਦੋਨਾਂ ਨੂੰ। ਬੱਚਿਆਂ ਨੂੰ ਤਾਂ ਦੇਤਾ ਬਾਈ ਪਾਣੀ ਪੂਣੀ, ਤੇ ਆ ਦੋ ਕਬੂਤਰੀਆਂ ਨੂੰ ਚੋਗਾ ਚੁਗਾ ਦੇਣ ਕਰਕੇ ਥੋੜਾ ਜਿਹਾ ਢਿੱਲੀਆਂ ਨੇ ਦੋਏ ਚੱਪ ਕਬੂਤਰੀਆਂ। ਇਹਨਾਂ ਨੂੰ ਆਪਾਂ ਦੇ ਦਿੰਨੇ ਆ ਗੋਲੀ। ਇੱਕ ਮਿੰਟ ਰੁਕੋ ਜੋ, ਗੋਲੀ ਗੋਲੀ ਤੋੜ ਲਈਏ। ਲਓ ਵੀ ਮਿੱਤਰੋ, ਦੋਨਾਂ ਨੂੰ ਆ ਗੋਲੀ ਵੀ ਦੇਤੀ। ਥੰਬਨੇਲ ਬਣਾ ਲਈਏ ਐਂ ਕਰਕੇ, ਖੜ ਜਾ, ਐਂ ਕਰਕੇ। ਓਏ ਇੱਧਰ ਦੇਖੋ, ਹਾਂ ਓਕੇ ਰਿਪੋਰਟ ਹੈ। ਦੋਨਾਂ ਨੂੰ ਦੇਤੀ ਗੋਲੀ। ਖੜ ਜਾ, ਪਾਣੀ ਦੇ ਦਈਏ।
ਦੇ ਦੇ।
ਪਾਣੀ ਦੇ ਦਿੰਨੇ ਆ ਬਾਈ ਇਹਨਾਂ ਨੂੰ। ਭਰ ਲਿਆ ਦਾਣੇ, ਭਰ ਲਿਆ। ਤੇ ਇੱਧਰਲਿਆਂ ਨੂੰ ਚੈੱਕ ਕਰ ਲਈਏ, ਦਾਣਾ ਪਾਣੀ ਤਾਂ ਪਾਇਆ ਹੋਇਆ। ਹਾਂ ਬਈ ਕਾਇਮ ਹੋ? ਹਾਂ, ਦਾਣੇ ਦੀ ਟਰੇ ਭਰੀ ਹੋਈ ਹੈ, ਪਾਣੀ ਭਰਿਆ ਹੋਇਆ। ਆਹ ਦੇਖੋ ਬੱਚੇ ਕੁੰਡੀ ਤੇ ਹੀ ਬੈਠੇ ਰਹਿੰਦੇ ਆ, ਇਹਨਾਂ ਨੂੰ ਚੱਕ ਕੇ ਲੈ ਕੇ ਜਾਣਾ ਕੱਲ ਨੂੰ ਆਪਾਂ ਨੇ। ਨਾਲੇ ਰੰਗ ਰੁੰਗ ਲਾ ਦਾਂਗੇ, ਨਾਲੇ ਉੱਪਰ ਸ਼ਿਫਟ ਕਰ ਦਾਂਗੇ। ਨੂਰੀ, ਨੂਰੀ ਦੇ ਝਾਂਜਰਾਂ ਪਾਤੀਆਂ ਬਾਈ, ਆਹ ਦੇਖੋ ਦੋਨੇ ਪੈਰਾਂ 'ਚ ਸ਼ਨ ਸ਼ਨ ਕਰਦੀ ਫਿਰੀ ਜਾਂਦੀ ਹੈ। ਨੂਰੀ, ਤੁਹਾਨੂੰ ਦਿਖਾਉਣਾ ਆਵਾਜ਼ ਹੈ। ਆਹ ਦੇਖੋ, ਆਉਂਦੀ ਆਵਾਜ਼। ਨਲਾਤੀ ਤੀ ਅੱਜ ਇਹ, ਬਿਮਾਰ ਹੋਣ ਤੋਂ ਬਾਅਦ ਕਾਫੀ ਦਿਨਾਂ ਮਗਰੋਂ ਨਲਾਈ ਹੈ। ਨਲਾਈ ਨੂੰ ਵਿਚਾਰੀ ਨੂੰ 10 ਦਿਨ ਹੋ ਗਏ ਤੇ ਫਿਰ ਤੁਹਾਨੂੰ ਪਤਾ ਬਿਮਾਰ ਹੋ ਗਈ। ਦਾਣੇ ਦੂਣੇ ਪਾਤੇ ਇਹਨਾਂ ਨੂੰ, ਓਕੇ ਰਿਪੋਰਟ ਹੈ। ਸਰੋਂ ਥੋੜੀ ਪਾ ਦੇ, ਅੱਧਾ ਕੁ ਢੱਕਣ। ਤੇ ਇੱਧਰ ਵੀ ਕੰਮ ਨਿਬੜਿਆ, ਹੁਣ ਆਪਾਂ ਨਹਾ ਧੋ ਕੇ ਚੱਲਦੇ ਆਂ ਗਰਾਊਂਡ 'ਚ। ਲਓ ਵੀ ਪਹੁੰਚ ਗਏ ਗਰਾਊਂਡ 'ਚ, ਹਲੇ ਪ੍ਰੈਕਟਿਸ ਚੱਲ ਰਹੀ ਹੈ, ਬਾਕੀ ਬੰਦੇ ਆ ਰਹੇ ਨੇ, ਹਲੇ ਥੋੜਾ ਰੁਕ ਕੇ ਖੇਡਦੇ ਆ। ਲਓ ਵੀ ਦੋ ਮੈਚ ਲੱਗਣ ਤੋਂ ਬਾਅਦ ਰੈਸਟ ਮੂਡ ਤੇ ਚੱਲ ਪਿਆ ਕੰਮ, ਤੇ ਨਿਆਣੇ ਲੱਗੇ ਖੇਲਣ। ਹਾਂ, ਰੈਸਟ ਮੂਡ ਤੇ ਲੱਗੇ ਹੋਏ ਆ, ਕੰਮ ਗਰਮੀ ਗਰਮੀ ਹੋਇਆ ਪਿਆ। ਨਿੰਬੂ ਬੈਠਾ। ਹਾਂ ਵੀ ਨਿੰਬੂ, ਠੀਕ ਆ? ਓਕੇ ਰਿਪੋਰਟ ਆ। ਬਾਕੀ ਬੰਦੇ ਆ ਉਹ ਰੈਸਟ ਕਰ ਰਹੇ ਆ, ਹੁਣ ਲੱਗਦੇ ਆ ਬਸ ਪਾਣੀ ਪੀ ਕੇ ਖੇਡਣ। ਲੈ, ਕਿਹਦੀਆਂ ਬਾਲਾਂ ਲਵਾਉਣਾ ਤੂੰ? ਆਜੋ ਆਜੋ, ਫੜ ਦੇ ਕੇ ਪਹੁੰਚ ਗਏ ਬਈ ਘਰੇ। ਆ ਕਬੂਤਰਾਂ ਵਾਲੀ ਕਣਕ ਵੀ ਸੁੱਕ ਜੂਗੀ ਕੱਲ ਤੱਕ, 2 ਦਿਨ ਦੀ ਧੁੱਪਾਂ ਲੱਗ ਗਈ ਇਹਨੂੰ। ਕੁਛ ਨਹੀਂ, ਕੁਛ ਨਹੀਂ, ਵਲੌਗ ਦੀ ਮੈਂ ਕਿਹਾ ਐਂਡਿੰਗ ਕਰ ਦਈਏ, ਮਿਲਦੇ ਆ ਅਗਲੇ ਵਲੌਗ 'ਚ। ਤੇ ਕੰਡੈਸਾ ਦੇ ਬਾਈ ਕਰਤੇ ਟਾਇਰ ਪਵਾਤੇ, ਓਕੇ ਕਰਤੀ, ਹੁਣ ਇਹਨੂੰ ਕੱਢਿਆ ਕਰਾਂਗੇ। ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ।